ਸਾਹਿਬਾਨ, ਸੂਬਾ ਆਗੂ ਸਾਹਿਬਾਨ ਤੇ ਇਸ ਲਾਗਲੇ ਜ਼ਿਲ੍ਹੇ ਤੋਂ ਆਏ ਬਹਾਦਰ ਪੈਨਸ਼ਨ ਤੇ ਮੁਲਾਜ਼ਮ ਸਾਥੀਓ ਤੇ ਭੈਣੋ, ਅਸੀਂ ਅੱਜ ਗਿੱਦੜਬਾਹਾ ਦੀ ਧਰਤੀ ਦੇ ਉੱਤੇ ਆਪਣਾ ਰੋਸ ਦਾ ਪ੍ਰਗਟਾਵਾ ਕਰਨ ਵਾਸਤੇ ਇਕੱਠੇ ਹੋਏ ਹਾਂ। ਇਹ ਤੋਂ ਪਹਿਲਾਂ ਅਸੀਂ ਤਿੰਨ ਸਤੰਬਰ ਨੂੰ ਬੜੀ ਵੱਡੀ ਗਿਣਤੀ ਦੇ ਵਿੱਚ ਚੰਡੀਗੜ੍ਹ ਲਾਮਸਾਲ ਰੈਲੀ ਕਰਕੇ ਆਏ ਸੀਗੇ, ਜਿਸ ਰੈਲੀ ਦੇ ਦਬਾਅ ਥੱਲੇ ਬੇਈਮਾਨਾਂ ਨੇ ਮੀਟਿੰਗ ਤਾਂ ਦਿੱਤੀ ਸੀਗੀ, ਪਰ ਉਸ ਮੀਟਿੰਗ ਤੋਂ ਭੱਜ ਵੀ ਗਏ ਸੀਗੇ ਤੇ ਤੁਹਾਡੇ ਸਾਂਝੇ ਫਰੰਟ ਦੇ ਆਗੂਆਂ ਦੇ ਉੱਤੇ ਡਰਾਉਣ ਤੇ ਧਮਕਾਉਣ ਵਾਸਤੇ ਪਰਚੇ ਵੀ ਦਰਜ ਕੀਤੇ ਸੀਗੇ। ਪਰ ਮੈਂ ਸਮਝਦਾ ਪੰਜਾਬ ਦੇ ਪੈਨਸ਼ਨ ਤੇ ਮੁਲਾਜ਼ਮ ਬਹਾਦਰ ਨੇ, ਜਿਹੜੇ ਆਪਣੀ ਲੜਾਈ ਨੂੰ ਨਿਰੰਤਰ ਲਗਾਤਾਰ ਸ਼ਿੱਦਤ ਦੇ ਨਾਲ ਲੜ ਰਹੇ ਨੇ। ਜਿਸ ਦਿਨ ਜਿਮਨੀ ਚੋਣਾਂ ਦਾ ਐਲਾਨ ਹੋਇਆ, ਸਾਂਝਾ ਫਰੰਟ ਨੇ ਆਪਣੇ ਮਿੱਥੇ ਪ੍ਰੋਗਰਾਮ ਦੇ ਅਨੁਸਾਰ ਉਸੇ ਦਿਨ ਹੀ ਆਪਣੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ ਵੀ ਇਹਨਾਂ ਦੇ ਪੈਰਾਂ ਥੱਲੇ ਅੱਗ ਬਾਲਣ ਵਾਸਤੇ ਹੁਣ ਬਰਨਾਲੇ ਵੀ ਜਾਵਾਂਗੇ, ਚੱਬੇਵਾਲ ਵੀ ਜਾਵਾਂਗੇ, ਡੇਰਾ ਬਾਬਾ ਨਾਨਕ ਵੀ ਜਾਵਾਂਗੇ ਤੇ ਗਿੱਦੜਬਾਹਾ ਵੀ ਜਾਵਾਂਗੇ। ਜਦੋਂ ਦੋ ਰੈਲੀਆਂ ਬਰਨਾਲਾ ਤੇ ਚੱਬੇਵਾਲ ਦੀਆਂ ਹੋ ਗਈਆਂ, ਉਹ ਤੋਂ ਬਾਅਦ ਬੜੇ ਤਰਲੋ ਮੱਛੀ ਹੋਏ ਹਾਕਮ। ਲਗਾਤਾਰ ਇਹਨਾਂ ਦਾ ਇੰਟੈਲੀਜੈਂਸੀਆ, ਏਆਈਜੀ ਹੋਵੇ, ਡੀਆਈਜੀ ਹੋਵੇ, ਲਗਾਤਾਰ ਸੰਪਰਕ ਕਰ ਰਹੇ ਨੇ ਵੀ ਆਹ ਰਹਿਣ ਦਿਓ, ਰੈਲੀ ਨਾ ਕਰੋ, ਰੈਲੀ ਮੁਲਤਵੀ ਕਰ ਦਿਓ। ਅਸੀਂ ਬੜਾ ਸਪਸ਼ਟ ਕਿਹਾ ਸਾਡੇ ਸਾਥੀਆਂ ਨੇ ਵੀ ਹੁਣ ਤੁਹਾਡੀਆਂ ਗੱਲਾਂ 'ਚ ਆਉਣ ਵਾਲੇ ਨਹੀਂ, ਵੀ ਇੱਕ ਵਾਰ ਧੋਖਾ ਖਾ ਸਕਦੇ, ਦੋ ਵਾਰ ਖਾ ਸਕਦੇ ਆ, ਵੀ ਅੱਠ ਵਾਰ ਪੰਜਾਬ ਦਾ ਮੁੱਖ ਮੰਤਰੀ, ਉਹਦਾ ਚੀਫ ਸੈਕਟਰੀ ਮੀਟਿੰਗਾਂ ਦੇ ਕੇ ਭੱਜੇ, ਇਹ ਤੋਂ ਵੱਡੀ ਬੇਈਮਾਨੀ ਹੋਰ ਕੀ ਹੋ ਸਕਦੀ ਹੈ? ਇਸ ਕਰਕੇ ਅਸੀਂ ਬੜਾ ਸਾਫ਼ ਐਲਾਨ ਕਰ ਚੁੱਕੇ ਹਾਂ, ਜੇ ਮੀਟਿੰਗ ਕਰਾਂਗੇ ਤਾਂ ਮੁੱਖ ਮੰਤਰੀ ਨਾਲ ਕਰਾਂਗੇ, ਉਹ ਤੋਂ ਥੱਲੇ ਕਿਸੇ ਵੀ ਅਧਿਕਾਰੀ ਨਾਲ, ਕਿਸੇ ਸੈਕਟਰੀ ਨਾਲ, ਕਿਸੇ ਕੈਬਨਿਟ ਨਾਲ ਮੀਟਿੰਗ ਨਹੀਂ ਕਰਾਂਗੇ। ਇਹ ਸਾਡਾ ਫੈਸਲਾ ਹੈ। ਕਿਉਂਕਿ ਜਦੋਂ ਅਸੀਂ, ਤੁਸੀਂ ਕਹਿੰਦੇ ਹੋਵੇ ਕਿਉਂ ਨਹੀਂ ਕਰੋਗੇ, ਜਿੰਨੀਆਂ ਵੀ ਅਸੀਂ ਮੀਟਿੰਗਾਂ ਇਹਨਾਂ ਦੇ ਕੈਬਨਿਟ ਨਾਲ ਕੀਤੀਆਂ ਹੈ, ਤਾਂ ਇਹਨਾਂ ਦਾ ਇੱਕੋ ਜਵਾਬ ਹੁੰਦਾ ਵੀ ਗੱਲ ਤੁਹਾਡੀ ਠੀਕ ਹੈ, ਪਰ ਫੈਸਲਾ ਅਸੀਂ ਨਹੀਂ ਲੈ ਸਕਦੇ। ਚੀਫ ਸੈਕਟਰੀ ਕਹਿੰਦਾ ਫੈਸਲਾ ਮੈਂ ਨਹੀਂ ਲੈ ਸਕਦਾ। ਜੇ ਫੈਸਲਾ ਉਹ ਨਹੀਂ ਲੈ ਸਕਦੇ ਤਾਂ ਮੀਟਿੰਗਾਂ ਅਸੀਂ ਉਹਨਾਂ ਨਾਲ ਕਿਉਂ ਕਰੀਏ? ਕਿਉਂਕਿ ਅੱਜ ਮੈਂ ਸਮਝਦਾ ਇਹ ਤੋਂ ਵੱਡੀ ਬੇਈਮਾਨੀ ਔਰ ਇਹ ਤੋਂ ਵੱਡੇ ਨਿਰਦਈ ਕਿੱਥੇ ਹੋ ਸਕਦੇ ਹੈ ਵੀ ਜਦੋਂ ਪਚਾਸੀ ਪਚਾਸੀ ਸਾਲ ਦੇ ਬਜ਼ੁਰਗ ਸਾਡੇ ਸੜਕਾਂ ਤੇ ਇਸ ਵੇਲੇ ਰੁਲ ਰਹੇ ਹੋਣ, ਠੰਡ 'ਚ ਠਰ ਰਹੇ ਹੋਣ, ਧੁੱਪਾਂ ਦੀਆਂ ਵਿੱਚ ਲਗਾਤਾਰ ਸੜਕਾਂ ਤੇ ਹੋਣ, ਪਰ ਇਹਨਾਂ ਦੇ ਮਨਾਂ ਦੇ ਅੰਦਰ, ਇਹਨਾਂ ਦੇ ਹਿਰਦਿਆਂ ਦੇ ਅੰਦਰ ਬਿਲਕੁਲ ਵੀ ਐਸਾ ਕੋਈ ਅੰਸ਼ ਨਹੀਂ। ਸਟੇਜ ਤੇ ਤਾਂ ਕਹਿੰਦਾ ਹੈ ਮੈਂ ਅਧਿਆਪਕ ਦਾ ਪੁੱਤਰ ਹਾਂ, ਪਰ ਮੈਂ ਸਮਝਦਾ ਇਹ ਕਲੰਕਿਤ ਕਰ ਰਿਹਾ ਹੈ, ਆਪਣੇ ਬਾਪ ਦੀ ਜ਼ਮੀਰ ਨੂੰ ਵੀ ਕਲੰਕਿਤ ਕਰ ਰਿਹਾ ਹੈ ਤੇ ਪੰਜਾਬ ਦੀ ਲੋਕਾਈ ਨੂੰ ਵੀ ਕਲੰਕਿਤ ਕਰ ਰਿਹਾ ਹੈ। ਇਸ ਕਰਕੇ ਅਸੀਂ ਐਲਾਨ ਕੀਤਾ ਹੈ ਵੀ ਹੁਣ ਭਾਵੇਂ ਇਹ ਜਿਮਨੀ ਚੋਣਾਂ ਆਉਣ ਤੇ ਅਗਲਾ ਸਮਾਂ ਆਵੇ, ਸਵਾਲ ਇਸ ਗੱਲ ਦਾ ਨਹੀਂ। ਪਹਿਲਾਂ ਸਾਥੀ ਕਹਿ ਕੇ ਗਏ ਨੇ ਵੀ ਜੇ ਚਾਰ ਵੀ ਹਾਰ ਗਏ ਤਾਂ ਸਰਕਾਰ ਨਹੀਂ ਟੁੱਟੇਗੀ। ਸਾਨੂੰ ਇਸ ਗੱਲ ਦਾ ਪਤਾ ਹੈ ਵੀ ਸਰਕਾਰ ਨਹੀਂ ਟੁੱਟੇਗੀ, ਪਰ ਅਸੀਂ ਸ਼ੀਸ਼ਾ ਮੋਹਰਲੀਆਂ ਸਤਾਈ ਦਾ ਦਿਖਾਣਾ ਚਾਹੁੰਦੇ ਹਾਂ ਵੀ ਸਤਾਈ ਦਾ ਸ਼ੀਸ਼ਾ ਦੇਖ ਲੈ ਵੀ ਤੇਰਾ ਜਿਹੜਾ ਸਫਾਇਆ ਹੋ ਰਿਹਾ ਪੰਜਾਬ ਦੇ ਅੰਦਰ। ਇਹ ਠੀਕ ਹੈ ਬਿਲਕੁਲ, ਜਿਵੇਂ ਸਾਥੀ ਕਹਿੰਦੇ ਆ ਵੀ ਸਾਰਾ ਕੁਝ ਨੀਤੀਆਂ ਦੇ ਤਹਿਤ ਹੋ ਰਿਹਾ ਹੈ। ਜੇ ਤੁਸੀਂ ਤਕੜੇ ਹੋਵੋਗੇ, ਲੜੋਗੇ ਤਾਂ ਨੀਤੀਆਂ ਨੂੰ ਰੋਕਿਆ ਜਾ ਸਕਦਾ ਹੈ। ਪੰਜਾਬ ਦੇ ਕਿਸਾਨਾਂ ਨੇ ਜਿਹੜਾ ਸਾਨੂੰ ਕਦੇ ਕਾਰਪੋਰੇਟਾਂ ਦੇ ਅਸੀਂ ਸੁਣਦੇ ਤਾਂ ਹੁੰਦੇ ਸੀਗੇ ਵੀ ਟਾਟਾ ਹੈ, ਬਿਰਲਾ ਹੈ, ਪਰ ਇਹ ਪਤਾ ਨਹੀਂ ਲੱਗਦਾ ਸੀਗਾ ਕੀ ਚੀਜ਼ ਹੈ। ਮੈਂ ਸਮਝਦਾ ਸਲਾਮ ਹੈ ਪੰਜਾਬ ਦੀ ਕਿਸਾਨੀ ਨੂੰ, ਜਿਨ੍ਹਾਂ ਨੇ ਕਾਰਪੋਰੇਟਾਂ ਦੇ ਚਿਹਰੇ ਸਾਡੇ ਮੂਹਰੇ ਲਿਆ ਕੇ ਰੱਖ ਦਿੱਤੇ ਹੈ ਵੀ ਆਹ ਹੈ ਅਡਾਨੀ, ਆਹ ਹੈ ਅੰਬਾਨੀ, ਜਿਹੜੇ ਇਸ ਦੇਸ਼ ਦੇ ਸਰਮਾਏ ਨੂੰ ਲੁੱਟ ਰਹੇ ਨੇ, ਜਿਨ੍ਹਾਂ ਦੇ ਇਸ਼ਾਰੇ ਤੇ ਸਰਕਾਰਾਂ ਚੱਲ ਰਹੀਆਂ ਹੈ। ਪਰ ਇਸ ਕਰਕੇ ਮੈਂ ਸਮਝਦਾ ਨੀਤੀਆਂ ਪਹਿਲਾਂ ਵੀ ਆਈਆਂ ਸੀਗੀਆਂ ਇਕਾਨਵੇਂ ਬਾਨਵੇਂ ਦੇ ਅੰਦਰ, ਪਰ ਲੋਕ ਲੜੇ ਸੀਗੇ, ਉਹ ਨੀਤੀਆਂ ਨੂੰ ਲਾਗੂ ਹੋਣ 'ਚ ਕੁਝ ਲੋਕਾਂ ਨੇ ਰੋਕਿਆ ਸੀਗਾ। ਪਰ ਇਹ ਬੇਈਮਾਨ ਹੁਣ ਦੀ ਸਰਕਾਰ, ਹਿੰਦੁਸਤਾਨ ਦੀ ਭਾਜਪਾ ਦੀ ਜਿਹੜੀ ਸਰਕਾਰ ਹੈ, ਲਗਾਤਾਰ ਨੀਤੀਆਂ ਨੂੰ ਲਾਗੂ ਕਰ ਰਹੀ ਹੈ ਤੇ ਇਹ ਬੀ ਟੀਮ ਸ਼ਾਬਾਸ਼ ਲੈਣ ਵਾਸਤੇ ਉਹਨਾਂ ਨੀਤੀਆਂ ਨੂੰ ਹੋਰ ਵੀ ਤੇਜ਼ੀ ਨਾਲ ਕਰ ਰਹੀ ਹੈ। ਅੱਜ ਸਾਡੇ ਪਬਲਿਕ ਸੈਕਟਰ ਦੇ ਅਦਾਰੇ ਤੋੜੇ ਜਾ ਰਹੇ ਨੇ, ਲੋਕਾਂ ਨੂੰ ਮਿਲ ਰਹੀਆਂ ਸਹੂਲਤਾਂ ਖੋਹੀਆਂ ਜਾ ਰਹੀਆਂ ਨੇ। ਅੱਜ ਰੁਜ਼ਗਾਰ ਦੇ ਨਾਂ ਤੇ ਸ਼ੋਸ਼ਣ ਕੀਤਾ ਜਾ ਰਿਹਾ ਹੈ ਕਿ ਸਾਡੇ ਧੀਆਂ ਪੁੱਤ ਡਿਗਰੀਆਂ ਚੱਕੀ ਘੁੰਮਦੇ, ਕੀ ਜੀ ਸਾਡੀਆਂ ਧੀਆਂ ਅੱਜ ਸੜਕਾਂ ਤੇ ਕੁੱਟੀਆਂ ਜਾ ਰਹੀਆਂ ਨੇ, ਜੇਲ੍ਹਾਂ 'ਚ ਸੁੱਟੀਆਂ ਜਾ ਰਹੀਆਂ ਨੇ। ਉਹ ਕੀ ਮੰਗਦੀਆਂ ਨੇ? ਸਿਰਫ ਰੁਜ਼ਗਾਰ ਦੀ ਮੰਗ ਕਰਦੀਆਂ ਨੇ। ਤੁਸੀਂ ਹਰ ਚੀਜ਼ ਨਾਲ ਸਮਝੌਤਾ ਕਰ ਸਕਦੇ ਹੋ, ਮਾੜਾ ਕੱਪੜਾ ਪਾ ਸਕਦੇ ਹੋ, ਮਾੜੀ ਰਿਹਾਇਸ਼ ਰੱਖ ਸਕਦੇ ਹੋ, ਪਰ ਇਸ ਪੇਟ ਨੇ ਦੋ ਟਾਈਮ ਰੋਟੀ ਮੰਗਣੀ ਮੰਗਣੀ ਹੈ। ਰੋਟੀ ਤੋਂ ਥੱਲੇ ਕੋਈ ਸਮਝੌਤਾ ਨਹੀਂ ਹੋ ਸਕਦਾ। ਇਸ ਕਰਕੇ ਜਦੋਂ ਲੋਕਾਂ ਸਾਹਮਣੇ ਦੋ ਡੰਗ ਦੀ ਰੋਟੀ ਦਾ ਸਵਾਲ ਹੋਵੇ, ਲੋਕਾਂ ਸਾਹਮਣੇ ਵਿੱਦਿਆ ਦਾ ਸਵਾਲ ਹੋਵੇ, ਲੋਕਾਂ ਸਾਹਮਣੇ ਇਲਾਜ ਦਾ ਸਵਾਲ ਹੋਵੇ, ਲੋਕਾਂ ਸਾਹਮਣੇ ਮਹਿੰਗਾਈ ਦਾ ਸਵਾਲ ਹੋਵੇ, ਤਾਂ ਲਾਜ਼ਮੀ ਤੌਰ ਤੇ ਅਸੀਂ ਇਕੱਲੇ ਨਹੀਂ, ਉਹ ਲੁਕਾਈ ਸਾਰੀ ਤੁਹਾਡੇ ਨਾਲ ਆਵੇਗੀ ਜਿਹੜੀ ਅੱਜ ਤੜਫਦੀ ਪਈ ਹੈ ਦਰਾਂ ਦੇ ਅੰਦਰ। ਇਸ ਕਰਕੇ ਜਿੱਥੇ ਅਸੀਂ ਆਪਣੀਆਂ ਮੰਗਾਂ ਲਈ ਲੜਾਂਗੇ। ਪੈਨਸ਼ਨਾਂ ਦੀ ਬੜੀ ਵਾਜਬ ਮੰਗ ਹੈ। ਇਹ ਪਹਿਲੀ ਵਾਰੀ ਹੋ ਰਿਹਾ ਹੈ ਜਦੋਂ ਪੇ ਕਮਿਸ਼ਨ ਕਹਿ ਰਿਹਾ ਹੋਵੇ ਦੋ ਪੁਆਇੰਟ ਉਨਾਹਠ ਗਿਣਾ ਕੇ ਦਿਓ, ਇਹ ਬੇਈਮਾਨ ਤੋਂ ਭੱਜੇ ਹੈ। ਇਹ ਪਹਿਲੀ ਵਾਰ ਹੋ ਰਿਹਾ ਹੈ ਵੀ ਅੱਠ ਅੱਠ ਸਾਲ ਪੇ ਕਮਿਸ਼ਨ ਦੀ ਰਿਪੋਰਟ ਲਾਗੂ ਨਾ ਹੋਵੇ। ਇਹ ਅੱਜ ਬਕਾਏ ਸਾਡੇ ਸਾਡੇ ਪੰਜ ਪੰਜ ਸਾਲ ਦੇ ਰੋਕ ਕੇ ਬੈਠੇ ਨੇ। ਮਹਿੰਗਾਈ ਭੱਤੇ ਨੂੰ ਡੀਲਿੰਕ ਕਰਕੇ ਰੱਖ ਦਿੱਤਾ ਹੈ। ਮਾਣ ਭੱਤਾ, ਜਿਹੜੇ ਇਨਸੈਂਟਿਵ ਮੁਲਾਜ਼ਮ ਨੇ, ਉਹ ਮੈਂ ਸਮਝਦਾ ਆਸ਼ਾ ਵਰਕਰਾਂ ਹੋਣ, ਮਿਡ ਡੇ ਮੀਲ ਹੋਣ, ਆਂਗਣਵਾੜੀ ਹੋਣ, ਉਹਨਾਂ ਦਾ ਰੁਜ਼ਗਾਰ ਦੇ ਨਾਂ ਤੇ ਸ਼ੋਸ਼ਣ ਕੀਤਾ ਜਾ ਰਿਹਾ ਹੈ। ਅੱਜ ਕਿਹੜੀ ਸਰਕਾਰ ਹੈ ਜਿਹੜੀ ਲਗਾਤਾਰ ਪੰਦਰਾਂ ਪੰਦਰਾਂ ਸਾਲ ਤੋਂ ਮੁਲਾਜ਼ਮਾਂ ਨੂੰ ਪੱਕੇ ਨਹੀਂ ਕਰ ਰਹੀ ਤੇ ਪੱਕਿਆਂ ਦੇ ਨਾਂ ਦੇ ਉੱਤੇ ਕਰੋੜਾਂ ਰੁਪਇਆ ਇਸ਼ਤਿਹਾਰਬਾਜ਼ੀ ਦੇ ਰੂਪ 'ਚ ਖਰਚ ਰਹੀ ਹੈ, ਜਦੋਂ ਕਿ ਪਾਲਿਸੀ ਪੱਕਿਆਂ ਦੀ ਸਭ ਤੋਂ ਮਾੜੀ ਹੈ? ਇਸ ਕਰਕੇ ਆਉਣ ਵਾਲਾ ਸਮਾਂ ਮੈਂ ਸਮਝਦਾ ਜੇ ਤੁਸੀਂ ਲੜੋਗੇ ਤਾਂ ਸਾਡਾ ਹੋਵੇਗਾ, ਨਹੀਂ ਇਹ ਬੇਈਮਾਨਾਂ ਦਾ, ਕਾਲੀਆਂ ਭੇਡਾਂ ਦਾ ਆਣਾ ਹੈ। ਇਸ ਕਰਕੇ ਅਸੀਂ ਵਿਸ਼ਵਾਸ ਨਾਲ ਕਹਿਣਾ ਚਾਹੁੰਦੇ ਹਾਂ ਕਿ ਜਿਸ ਹਿਸਾਬ ਨਾਲ ਸ਼ਿੱਦਤ ਨਾਲ ਤੁਸੀਂ ਲੜਾਈ ਸ਼ੁਰੂ ਕੀਤੀ ਹੈ, ਜਿਸ ਹਿਸਾਬ ਨਾਲ ਸਾਡੇ ਬਜ਼ੁਰਗ ਸਾਨੂੰ ਇਸ਼ਾਰਾ ਕਰਕੇ ਗਏ ਹੈ ਵੀ ਲੜਾਈ ਹੁਣ ਇੱਕ ਦੋ ਦਿਨ ਦੀ ਲੜਾਈ ਨਹੀਂ ਹੈ ਜਾਂ ਇੱਕ ਰੈਲੀ ਵੱਡੀ ਕਰਕੇ ਅੱਜ ਉਹ ਰੈਲੀ ਨਹੀਂ ਹੈ। ਸਾਨੂੰ ਉਸ ਕਿਸਾਨੀ ਅੰਦੋਲਨ ਤੋਂ ਸਿੱਖ ਕੇ ਸਾਨੂੰ ਪੱਕੇ ਮੋਰਚਿਆਂ ਵੱਲ ਨੂੰ ਵਧਣਾ ਪੈਣਾ ਹੈ, ਸਾਨੂੰ ਜੇਲ੍ਹਾਂ ਭਰਨ ਵੱਲ ਨੂੰ ਵਧਣਾ ਪੈਣਾ ਹੈ। ਤੁਹਾਨੂੰ ਆਪਣਾ ਪਿਛਲਾ ਇਤਿਹਾਸ, ਉਸ ਸੁਨਹਿਰੀ ਇਤਿਹਾਸ ਸੀਗਾ ਮੁਲਾਜ਼ਮ ਲਹਿਰ ਦਾ, ਉਸ ਇਤਿਹਾਸ ਨੂੰ ਦੁਹਰਾਉਣ ਵਾਸਤੇ ਸਾਨੂੰ ਅੱਗੇ ਆਉਣਾ ਪੈਣਾ ਹੈ, ਨਹੀਂ ਤਾਂ ਆਉਣ ਵਾਲੀ ਪੀੜ੍ਹੀ ਸਾਨੂੰ ਮਾਫ ਨਹੀਂ ਕਰੇਗੀ। ਅੱਜ ਸਾਨੂੰ ਸੇਵਾਵਾਂ ਬਚਾਉਣ ਦੇ ਨਾਲ ਨਾਲ, ਅਦਾਰੇ ਬਚਾਉਣ ਦੇ ਨਾਲ ਨਾਲ, ਜੋ ਸਾਨੂੰ ਪ੍ਰਾਪਤੀਆਂ ਸਾਡੇ ਇਹਨਾਂ ਬਜ਼ੁਰਗਾਂ ਨੇ ਲੈ ਕੇ ਦਿੱਤੀਆਂ ਸੀਗੀਆਂ, ਉਹ ਪ੍ਰਾਪਤੀਆਂ ਸਾਤੋਂ ਖੋਹੀਆਂ ਜਾ ਰਹੀਆਂ ਤੇ ਵੱਡਾ ਸਵਾਲ ਸਾਡੇ ਸਾਹਮਣੇ ਸਾਡੇ ਸਾਹਮਣੇ ਚੈਲੰਜ ਹੈ ਸਰਕਾਰ ਦਾ। ਉਹ ਚੈਲੰਜ ਨੂੰ ਸਾਡੇ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੇ ਕਬੂਲਿਆ ਹੈ ਤੇ ਮੈਂ ਵਿਸ਼ਵਾਸ ਨਾਲ ਕਹਿ ਸਕਦਾ ਹੈ ਵੀ ਆਉਣ ਵਾਲੇ ਸਮੇਂ 'ਚ ਸਰਕਾਰ ਹਾਰੂਗੀ ਤੇ ਤੁਸੀਂ ਲੋਕ ਜਿੱਤੋਗੇ। ਇਹਨਾਂ ਸ਼ਬਦਾਂ ਨਾਲ ਜੈ ਜਨਤਾ, ਜੈ ਲੰਡ ਵਾਲੇ ਲੋਕ।
ਧੰਨਵਾਦ ਰਾਣਾ ਜੀ ਦਾ।